ਪੰਜਾਬ ਸਰਕਾਰ ਪਿਛਲੇ ਦਿਨਾਂ ਤੋਂ ਆਪਾਂ ਦੇਖਦੇ ਹਾਂ ਜੋ ਹਾਲਾਤ ਪੰਜਾਬ 'ਚ ਹੜ੍ਹਾਂ ਨੇ ਬਣਾਏ ਨੇ, ਕਿਤੇ ਨਾ ਕਿਤੇ ਇਹਨਾਂ ਦਾ ਕਾਰਨ ਪੰਜਾਬ ਸਰਕਾਰ ਵੀ ਹੈ, ਕਿਉਂਕਿ ਪਿਛਲੇ ਸਮਿਆਂ 'ਚ ਨਾਲਿਆਂ ਦੀ, ਡਰੇਨਾਂ ਦੀ ਸਫਾਈ ਨਾ ਹੋਣਾ ਵੱਡਾ ਕਾਰਨ ਬਣਿਆ, ਜਿਹਦੇ ਕਰਕੇ ਏਡੀ ਵੱਡੀ ਸਮੱਸਿਆ ਆਈ, ਅਨੇਕਾਂ ਜਾਨਾਂ ਗਈਆਂ, ਸਾਡੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ, ਫਸਲਾਂ ਖਰਾਬ ਹੋ ਗਈਆਂ, ਘਰ ਖਰਾਬ ਹੋ ਗਏ। ਔਰ ਫੇਰ ਦੇਖੋ ਤੁਸੀਂ, ਇਹ ਝੂਠ ਦੀ ਸਰਕਾਰ, ਲਾਰਿਆਂ ਦੀ ਸਰਕਾਰ। ਜਿਸ ਦਿਨ ਮੋਦੀ ਜੀ ਨੇ ਆਉਣਾ ਸੀ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹ ਸਾਰਿਆਂ ਦੇ ਪ੍ਰਧਾਨ ਮੰਤਰੀ ਨੇ, ਤਾਂ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਇਹ ਨੈਰੇਟਿਵ ਫੈਲਾਉਣ ਲੱਗੇ, ਝੂਠੀਆਂ ਗੱਲਾਂ ਕਰਨ ਲੱਗੇ ਕਿ ਸਾਡਾ ਸੱਠ ਹਜ਼ਾਰ ਕਰੋੜ ਦੇ ਦਿਓ ਜੀ, ਜੀਐਸਟੀ ਦਾ ਸੱਠ ਹਜ਼ਾਰ ਕਰੋੜ ਰਹਿੰਦਾ ਹੈ। ਉਹ ਵੀ ਮੈਂ ਸਾਰੇ ਤੱਥਾਂ ਨਾਲ ਤੁਹਾਨੂੰ ਸਾਰੀ ਗੱਲ ਜਾਣਕਾਰੀ ਦੇ ਦੂੰਗਾ। ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਜਦੋਂ ਦਾ ਜੀਐਸਟੀ ਸਟਾਰਟ ਹੋਇਆ, ਤਾਂ ਕੇਂਦਰ ਸਰਕਾਰਾਂ ਤੇ ਸੂਬਿਆਂ ਦੀਆਂ ਸਰਕਾਰਾਂ 'ਚ ਬੈਠ ਕੇ ਜਿਹੜਾ ਤੈਅ ਹੋਇਆ ਕਿ ਜਿੱਥੇ ਕਿਤੇ ਜੀਐਸਟੀ ਦਾ ਪੈਸਾ ਘਟੂਗਾ, ਕਿਸੇ ਸਟੇਟ ਨੂੰ ਘਾਟਾ ਹੋਊਗਾ, ਤਾਂ ਉੱਥੇ ਕੇਂਦਰ ਸਰਕਾਰ ਕੰਪਨਸੇਸ਼ਨ ਦੇਊਗੀ। ਉੱਥੇ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਪੰਜ ਸਾਲ, ਸਾਰਾ ਹਰੇਕ ਸਾਲ ਦਾ ਆਪਣੇ ਕੋਲ ਡਾਟਾ ਹੈ, ਤਕਰੀਬਨ ਅਠਵੰਜਾ ਉਨਾਹਠ ਹਜ਼ਾਰ ਕਰੋੜ ਰੁਪਈਆ ਬਣਦਾ ਹੈ ਜੋ ਦੋ ਹਜ਼ਾਰ ਬਾਈ ਤੱਕ ਕੇਂਦਰ ਸਰਕਾਰ ਨੇ ਪੰਜਾਬ ਨੂੰ ਦਿੱਤਾ। ਉਹ ਤੋਂ ਬਾਅਦ ਸਟੇਟ ਦੀਆਂ ਸਰਕਾਰਾਂ ਜੋ ਜੀਐਸਟੀ ਸੀ ਪੈਰਾਂ ਸਿਰ ਹੋ ਗਈਆਂ, ਤਾਂ ਉਹ ਤੋਂ ਬਾਅਦ ਤੇਈ ਹਜ਼ਾਰ ਕਰੋੜ, ਅਠਾਰਾਂ ਹਜ਼ਾਰ ਕਰੋੜ ਦੋ ਹਜ਼ਾਰ ਬਾਈ ਤੇਈ ਤੋਂ ਬਾਅਦ ਹੈ। ਮੇਰੇ ਕੋਲ ਸਾਰਾ ਡਾਟਾ ਹੈ, ਮੈਂ ਤੁਹਾਨੂੰ ਦੇ ਵੀ ਦਿੰਦਾ। ਅਠਵੰਜਾ ਹਜ਼ਾਰ ਦੋ ਸੌ ਦਸ ਕਰੋੜ ਰੁਪਈਆ ਜੋ ਹੁਣ ਤੱਕ ਉਹ ਤੋਂ ਬਾਅਦ ਆਇਆ ਹੈ, ਉਹ ਵੀ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਆਇਆ। ਇਹ ਸਿਰਫ ਜਿਹੜੀਆਂ ਗੱਲਾਂ ਨੇ, ਬਹਾਨੇਬਾਜ਼ੀਆਂ ਨੇ। ਜਦੋਂ ਪੰਜਾਬ ਸਰਕਾਰ ਨੂੰ ਪਤਾ ਲੱਗਦਾ ਹੈ ਕਿ ਲੋਕ ਇਹਨਾਂ ਨੂੰ ਗਾਲਾਂ ਕੱਢਣ ਲੱਗੇ, ਇਹਨਾਂ ਦੇ ਇਹਨਾਂ ਤੋਂ ਕੰਮ ਨਹੀਂ ਕੋਈ ਹੋਇਆ, ਇਹਨਾਂ ਤੋਂ ਵਾਅਦਾ ਨਹੀਂ ਕੋਈ ਪੂਰਾ ਹੋਇਆ, ਇਹਨਾਂ ਦੇ ਦਾਲੇ ਹੋ ਗਏ, ਤਾਂ ਇਹਨਾਂ ਨੇ ਝੂਠ ਬੋਲ ਕੇ, ਇਹਨਾਂ ਨੇ ਝੂਠੀਆਂ ਗੱਲਾਂ ਕਰਕੇ ਲੋਕਾਂ ਨੂੰ ਹੋਰ ਪਾਸੇ ਭੜਕਾਉਣ ਦੀ ਕੋਸ਼ਿਸ਼ ਕੀਤੀ। ਔਰ ਜਿਹੜੇ ਬਾਰਾਂ ਹਜ਼ਾਰ ਕਰੋੜ ਦੀ ਗੱਲ ਹੈ, ਇਹ ਬਾਰਾਂ ਹਜ਼ਾਰ ਕਰੋੜ ਜਿਹੜਾ ਡਿਜ਼ਾਸਟਰ ਫੰਡ ਹੈ, ਰਾਹਤ ਦਾ ਪੈਸਾ ਹੈ, ਇਹ ਇਕੱਤੀ ਮਾਰਚ ਦੋ ਹਜ਼ਾਰ ਬਾਈ ਤੱਕ ਨੌ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਖਾਤੇ 'ਚ ਔਨ ਰਿਕਾਰਡ ਹੈ। ਔਰ ਦੋ ਹਜ਼ਾਰ ਬਾਈ ਤੋਂ ਬਾਅਦ ਉਨੱਤੀ ਸੌ ਸਮਥਿੰਗ ਕੁਛ ਕਰੋੜ ਰੁਪਈਆ ਇਹਨਾਂ ਕੋਲ ਹੋਰ ਆਇਆ। ਬਾਰਾਂ ਹਜ਼ਾਰ ਕਰੋੜ ਤੋਂ ਇਹਨਾਂ ਨੇ ਸਿਰਫ ਪੈਂਤੀ ਸੌ ਪੈਂਤੀ ਪੁਆਇੰਟ ਪੰਜਾਹ ਕਰੋੜ ਕਰੋੜ ਰੁਪਈਆ ਔਰ ਕੁੱਲ ਦੋ ਕਿਸ਼ਤਾਂ ਜਾਰੀ ਕੀਤੀਆਂ ਨੇ ਜਿਹੜੀਆਂ ਇਕਹੱਤਰ ਕਰੋੜ ਰੁਪਈਆਂ ਦੀਆਂ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਉਹ ਬਾਕੀ ਬਾਰਾਂ ਹਜ਼ਾਰ ਕਰੋੜ ਰੁਪਈਆ ਕਿੱਥੇ ਗਿਆ?
ਲੱਗਦਾ ਕਿ ਜਿਵੇਂ ਬਾਕੀ ਸਕੀਮਾਂ ਖਾ ਗਏ, ਇਹ ਵੀ ਪੈਸਾ ਖਾ ਗਏ?
ਬਿਲਕੁਲ, ਜੇ ਨਹੀਂ ਖਾਧਾ ਤਾਂ ਹਿਸਾਬ ਦੇਣ। ਝੂਠੀਆਂ ਗੱਲਾਂ ਕਰਨੀਆਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਵਿੱਤ ਮੰਤਰੀ ਨੇ, ਦੇਖੋ ਸ਼ੋਭਾ ਨਹੀਂ ਦਿੰਦੀਆਂ। ਇਹੋ ਜਿਹੇ ਐਡੇ ਵੱਡੇ ਅਹੁਦਿਆਂ ਤੇ ਬੈਠ ਕੇ ਆਪਾਂ ਕਿਸੇ ਗੱਲਾਂ ਨੂੰ ਲੋਕਾਂ ਮੂਹਰੇ ਝੂਠ ਬਣਾ ਕੇ ਪਰੋਸੀਏ, ਲੋਕਾਂ ਨੂੰ ਗੁੰਮਰਾਹ ਕਰੀਏ, ਇਹ ਕੋਈ ਗੱਲ। ਉਸ ਦਿਨ ਆ ਕੇ ਸੋਲਾਂ ਸੌ ਕਰੋੜ ਰੁਪਈਆ ਜੋ ਫੌਰੀ ਰਾਹਤ ਦੇ ਕੇ ਗਏ ਨੇ, ਉਹ ਇੱਕ ਫੌਰੀ ਰਾਹਤ ਸੀ ਕਿ ਤੁਸੀਂ ਕੰਮ ਸ਼ੁਰੂ ਕਰੋ। ਸਾਡੇ ਜਿਹੜੇ ਵੀ ਭਰਾਵਾਂ ਦੇ ਕੋਈ ਨੁਕਸਾਨ ਹੋਇਆ, ਕਿਸੇ ਦੇ ਘਰ ਡਿੱਗੇ ਨੇ, ਕਿਸੇ ਦੇ ਮਕਾਨ ਡਿੱਗੇ ਨੇ, ਉਹ ਵੀ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਵੀ ਆਪਣੇ ਵੱਲੋਂ ਲੱਗੇ ਹੋਏ ਹਾਂ, ਸਭ ਦੇ ਫਾਰਮ ਭਰਾ ਕੇ ਡੀਸੀ ਸਾਹਿਬ ਨੂੰ ਦੇਵਾਂਗੇ। ਜਿੱਥੇ ਕਿਤੇ ਕਮੀ ਆਊਗੀ, ਉਹ ਵੀ ਤੁਹਾਡੇ ਪੱਤਰਕਾਰ ਭਰਾਵਾਂ ਦੇ ਮਾਧਿਅਮ ਰਾਹੀਂ ਅਸੀਂ ਆਵਾਜ਼ ਚੱਕਾਂਗੇ ਔਰ ਮੋਦੀ ਜੀ ਜਲਦੀ ਹੀ ਆਵਾਸ ਯੋਜਨਾ ਦੇ ਰਾਹੀਂ ਉਹ ਸਾਰੇ ਘਰਾਂ ਨੂੰ ਦੁਬਾਰੇ ਇੱਕ ਵਾਰ ਫਿਰ ਖੜ੍ਹਾ ਕਰਨਗੇ।
ਭਗਵੰਤ ਮਾਨ ਨੇ ਮੁੱਦਾ ਚੁੱਕਿਆ ਸੀਗਾ ਕਿ ਪਾਣੀ ਹੈਗਾ ਅਸੀਂ ਨਾ ਹਰਿਆਣਾ ਨੂੰ ਦਈਏ ਨਾ ਰਾਜਸਥਾਨ ਨੂੰ, ਜਦੋਂ ਪੰਜਾਬ 'ਚ ਪਾਣੀ ਆਇਆ ਹੁਣ ਸਮਿਆ ਨਹੀਂ।
ਦੇਖੋ, ਸਮਝਦਾ ਕਿਵੇਂ ਜੀ, ਜਦੋਂ ਮੂਹਰੇ ਤਿਆਰੀ ਨਹੀਂ ਸੀ। ਮੈਂ ਤੁਹਾਨੂੰ ਦੱਸ ਕੇ ਹਟਿਆ, ਜੇ ਤਿਆਰੀ ਹੋਊਗੀ, ਕੋਈ ਆਪਣੀਆਂ ਡਰੇਨਾਂ, ਕੋਈ ਨਾਲੇ ਨਹਿਰਾਂ ਸਾਫ਼ ਹੋਣਗੀਆਂ, ਤਾਂ ਹੀ ਉਹਨਾਂ ਦੀ ਸਾਂਭ ਹੋਊਗੀ।
ਤਾਂ ਕਹਿ ਸਕਦੇ ਕਿ ਪੰਜਾਬ ਦੇ ਵਿੱਚ ਪਾਣੀ ਦੀ ਸਿਆਸਤ ਹੋਈ ਤੇ ਪੰ- ਪਾਣੀ ਨੇ ਤਬਾਹ ਕਰਤਾ ਪੰਜਾਬ ਨੂੰ।
ਬਿਲਕੁਲ ਜੀ ਬਿਲਕੁਲ, ਅਸੀਂ ਇਹ ਸਰਕਾਰ ਨੂੰ ਇਸ ਗੱਲ 'ਚ ਜਵਾਬਦੇਹ ਆ ਪੰਜਾਬ ਸਰਕਾਰ ਕਿ ਇਹਨਾਂ ਦੀਆਂ ਨਾਕਾਮੀਆਂ ਕਰਕੇ ਇਹ ਏਡੇ ਪ- ਵੱਡੇ ਪੱਧਰ ਤੇ ਨੁਕਸਾਨ ਹੋਇਆ ਪੰਜਾਬ ਦਾ।
ਤਾਂ ਭਾਜਪਾ ਪ੍ਰਧਾਨ ਦੇ ਨਾਲ ਹੀ ਬੈਠੇ ਨੇ ਲੈਣੇ ਵਾਲੇ ਚਲੋ ਯਾਰ ਗੱਲਬਾਤ ਕਰਦੇ ਨੇ ਸਰਕਾਰ ਪੰਜਾਬ ਆਗੂ ਨੇ। ਦਰਸ਼ਨ ਜਿਸ ਤਰ੍ਹਾਂ
ਏਸੀ ਚਲਾਉਣਾ ਹੈ ਉਹ ਘਰੇ ਲੈ ਗਿਆ।
ਦੇਖੋ, ਜਦੋਂ ਵੀ ਕੇਂਦਰ ਸਰਕਾਰ ਕੁਝ ਕਰਨਾ ਚਾਹੁੰਦੀ ਹੈ, ਉਦੋਂ ਤਾਂ ਇਹ ਬਣਾ ਲੈਂਦੇ ਵੀ ਸਟੇਟ ਸਬਜੈਕਟ ਹੈ, ਕੇਂਦਰ ਸਰਕਾਰ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੀ। ਪਰ ਜਦੋਂ ਕੋਈ ਆਫਤ ਆ ਜਾਂਦੀ ਹੈ, ਜਦੋਂ ਕੋਈ ਤਕਲੀਫ ਆਉਂਦੀ ਹੈ, ਉਦੋਂ ਕਹਿੰਦੀ ਸਾਨੂੰ ਕੇਂਦਰ ਪੈਸੇ ਨਹੀਂ। ਦੇਖੋ, ਮੈਂ ਪਠਾਨਕੋਟ ਗਿਆ, ਅਜਨਾਲੇ ਗਿਆ, ਅੰਮ੍ਰਿਤਸਰ, ਤਰਨਤਾਰਨ, ਲੁਧਿਆਣਾ, ਮੋਗਾ, ਫਾਜ਼ਿਲਕਾ, ਫਿਰੋਜ਼ਪੁਰ, ਸਾਰੇ ਏਰੀਆ 'ਚ ਸਾਡਾ ਰਾਸ਼ਟਰੀ ਕਿਸਾਨ ਮੋਰਚੇ ਦਾ ਪ੍ਰਧਾਨ ਆਇਆ ਸੀ, ਸਾਰੇ ਅਸੀਂ ਦੌਰਾ ਕਰਕੇ ਆਏ ਹਾਂ। ਲੋਕਾਂ ਦੇ ਐਡੇ ਬੁਰੇ ਹਾਲ ਹੈ, ਸਿਲਟ ਚੜ੍ਹੀ ਪਈ ਹੈ, ਕਈ ਟਰੈਕਟਰਾਂ ਦੀਆਂ ਛਤਰੀਆਂ ਤੱਕ ਸਿਲਟ ਚੜ੍ਹੀ ਪਈ ਹੈ, ਲੋਕਾਂ ਦੇ ਘਰ ਢਹਿ ਗਏ। ਆਪਣੇ ਇਲਾਕੇ 'ਚ ਤਾਂ ਬਹੁਤ ਬਚਤ ਰਹੀ ਹਾਂ, ਨੁਕਸਾਨ ਤਾਂ ਸਾਰੇ ਪੰਜਾਬ 'ਚ ਹੋਇਆ, ਪਰ ਜਿਹੜੇ ਜਿਹੜੇ ਬ- ਦਰਿਆਵਾਂ ਦੇ ਨੇੜੇ ਨੇੜੇ ਜਿੰਨੇ ਵੀ ਪਿੰਡਾਂ ਦੇ ਵਿੱਚ ਬੁਰਾ ਹਾਲ ਹੈ, ਲੋਕ ਰਾਸ਼ਨ ਦੇ ਔਖੇ ਹੋਏ ਪਏ ਹੈ। ਤੇ ਇਹਦੇ ਗਾਹਾਂ ਪ੍ਰਬੰਧ ਜਿਹੜੇ ਸਰਕਾਰ ਨੇ, ਪੰਜਾਬ ਸਰਕਾਰ ਨੇ ਕਰਨੇ ਸੀ, ਉਹ ਇਹਨਾਂ ਨੇ ਮੌਕੇ ਸਿਰ ਨਹੀਂ ਕਰੇ। ਉਦੋਂ ਇਹਨਾਂ ਨੇ ਪਾਣੀ ਦਾ ਉੱਥੇ ਆ ਕੇ।